ਦੋਸਤੋ, ਲਕਸ਼ਮੀ ਜੀ ਰੇਲਵੇ ਸਟੇਸ਼ਨ ਤੇ ਕਈ ਦਿਨਾਂ ਤੋਂ ਬੈਠੀ ਹੋਈ ਸੀ ਤੇ ਆਪਣਿਆਂ ਨੂੰ ਯਾਦ ਕਰ ਰਹੀ ਸੀ। ਉਹ ਆਪਣੇ ਜੋ ਉਹਨਾਂ ਦੇ ਖੁਦ ਦੇ ਪੁੱਤ ਸੀ ਤੇ ਧੋਖੇ ਨਾਲ ਉਸ ਨੂੰ ਰੇਲਵੇ ਸਟੇਸ਼ਨ ਤੇ ਛੱਡ ਗਏ ਸੀ। ਲਕਸ਼ਮੀ ਜੀ ਦੇ ਸਰੀਰ ਦੇ ਉੱਪਰ ਕਈ ਥਾਵਾਂ ਤੇ ਜ਼ਖਮ ਹੋ ਗਏ ਸਨ। ਉਹ ਇੱਕ ਪੈਰ ਨਾਲ ਲੰਗੜਾ ਕੇ ਤੁਰ ਰਹੀ ਸੀ। ਜ਼ਖਮ ਜ਼ਿਆਦਾ ਪੁਰਾਣੇ ਨਹੀਂ ਲੱਗ ਰਹੇ ਸੀ। ਉਹਨਾਂ ਦੇ ਚਿਹਰੇ ਤੇ ਕੁਝ ਨੀਲੇ ਜਿਹੇ ਨਿਸ਼ਾਨ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਬੜੀ ਬੇਦਰਦੀ ਨਾਲ ਮਾਰਿਆ ਗਿਆ ਹੋਵੇ। ਆਖਿਰ ਉਹ ਕਦੋਂ ਤੱਕ ਸਟੇਸ਼ਨ ਤੇ ਐਦਾਂ ਹੀ ਪਈ ਰਹਿੰਦੀ, ਕਿਉਂਕਿ ਲਕਸ਼ਮੀ ਜੀ ਜੋ ਕਦੇ ਸਕੂਲ ਵਿੱਚ ਟੀਚਰ ਰਹਿ ਚੁੱਕੀ ਸੀ ਤੇ ਜਾਣਦੀ ਵੀ ਸੀ ਕਿ ਮਿਹਨਤ ਨਾਲ ਕਮਾ ਕੇ ਖਾਇਆ ਜਾ ਸਕਦਾ ਹੈ, ਤੇ ਉਹ ਇਸ ਗੱਲ ਨੂੰ ਕਦੇ ਵੀ ਨਹੀਂ ਭੁੱਲ ਸਕਦੀ ਸੀ। ਉਹਨਾਂ ਨੇ ਕਈ ਦੁਕਾਨਾਂ ਤੇ ਕੰਮ ਵੀ ਮੰਗਿਆ, ਪਰ ਕਿਤੇ ਵੀ ਕੰਮ ਨਹੀਂ ਮਿਲਿਆ। ਗੱਲ ਵਿਸ਼ਵਾਸ ਦੀ ਸੀ ਜੋ ਅੱਜ ਕੱਲ੍ਹ ਕੋਈ ਜਲਦੀ ਕਿਸੇ ਤੇ ਨਹੀਂ ਕਰਦਾ। ਕਿਸੇ ਨੇ ਉਸ ਨੂੰ ਕਿਹਾ, ਗੁਰਦੁਆਰੇ ਚਲੇ ਜਾਓ, ਸੇਵਾ ਦੇ ਬਦਲੇ ਖਾਣਾ ਤਾਂ ਮਿਲ ਹੀ ਜਾਵੇਗਾ। ਇਹ ਗੱਲ ਉਹਨਾਂ ਦੇ ਕੰਨਾਂ ਵਿੱਚ ਬੈਠ ਗਈ ਤੇ ਉਹ ਹਰ ਕਿਸੇ ਨੂੰ ਗੁਰਦੁਆਰੇ ਦਾ ਪਤਾ ਪੁੱਛਦੀ ਰਹੀ। ਉਹ ਘਰ ਤਾਂ ਵਾਪਸ ਜਾ ਸਕਦੀ ਸੀ, ਪਰ ਘਰ ਦੇ ਦਰਵਾਜ਼ੇ ਉਸ ਦੇ ਲਈ ਬੰਦ ਹੋ ਚੁੱਕੇ ਸੀ। ਬਸ ਬੇਇੱਜ਼ਤੀ ਕਰਵਾਉਣਾ ਬਾਕੀ ਸੀ ਤੇ ਉਹੀ ਨਹੀਂ ਹੋਇਆ ਸੀ। ਜੇਕਰ ਉਹ ਘਰ ਵਾਪਸ ਜਾਂਦੀ ਤਾਂ ਇਹ ਵੀ ਹੋ ਸਕਦਾ ਸੀ, ਪਰ ਆਪਣੇ ਆਤਮ ਸਨਮਾਨ ਦੇ ਲਈ ਉਹ ਘਰ ਜਾਣ ਦੀ ਬਜਾਏ ਗੁਰਦੁਆਰੇ ਦਾ ਪਤਾ ਪੁੱਛਣ ਲੱਗੀ। ਭਟਕਦੇ ਭਟਕਦੇ ਨਾ ਜਾਣੇ ਕਿੰਨੇ ਕਿਲੋਮੀਟਰ ਤੁਰਦੀ ਹੋਈ ਲਕਸ਼ਮੀ ਜੀ ਗੁਰਦੁਆਰੇ ਤੱਕ ਪਹੁੰਚ ਹੀ ਗਈ। ਉੱਥੇ ਜਾ ਕੇ ਸਭ ਤੋਂ ਪਹਿਲਾਂ ਕੀਰਤਨ ਵਿੱਚ ਬੈਠੀ ਤੇ ਫਿਰ ਪ੍ਰਸਾਦਾ ਛਕਿਆ। ਅੱਜ ਕਈ ਦਿਨਾਂ ਬਾਅਦ ਉਸਨੇ ਰੱਜ ਕੇ ਖਾਣਾ ਖਾਧਾ ਸੀ। ਫਿਰ ਉਸਨੇ ਉੱਥੋਂ ਦੇ ਸੇਵਾਦਾਰ ਨਾਲ ਗੱਲ ਕੀਤੀ ਕਿ ਵੀਰ ਜੀ, ਮੈਨੂੰ ਇੱਥੇ ਕੋਈ ਸੇਵਾ ਮਿਲ ਸਕਦੀ ਹੈ, ਕਿਉਂਕਿ ਮੈਂ ਇਕੱਲੀ ਬੇਸਹਾਰਾ ਔਰਤ ਹਾਂ। ਮੈਨੂੰ ਬਸ ਇੱਕ ਕੋਨਾ ਰਹਿਣ ਨੂੰ ਤੇ ਸੇਵਾ ਕਰਨ ਨੂੰ ਦਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਉਸ ਸੇਵਾਦਾਰ ਨੇ ਉਹਨਾਂ ਨੂੰ ਰੁਕਣ ਲਈ ਕਿਹਾ ਤੇ ਉੱਥੋਂ ਚਲਾ ਗਿਆ। ਉਹ ਇੱਕ ਪਾਸੇ ਬਣੇ ਹੋਏ ਬੈਂਚ ਤੇ ਬੈਠ ਗਈ ਤੇ ਉਸ ਸੇਵਾਦਾਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਲਗਭਗ ਅੱਧੇ ਕੁ ਘੰਟੇ ਬਾਅਦ ਸੇਵਾਦਾਰ ਨੇ ਆ ਕੇ ਪੁੱਛਿਆ, ਮਾਤਾ ਜੀ, ਤੁਸੀਂ ਪ੍ਰਸਾਦਾ ਬਣਾ ਲਵੋਗੇ? ਇਹ ਸੁਣਦੇ ਹੀ ਲਕਸ਼ਮੀ ਜੀ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਤੇ ਉਹਨਾਂ ਨੇ ਕਿਹਾ, ਹਾਂ ਵੀਰ ਜੀ, ਕਿਉਂ ਨਹੀਂ, ਮੈਂ ਤਾਂ ਬਹੁਤ ਰੋਟੀਆਂ ਬਣਾ ਸਕਦੀ ਹਾਂ। ਲਕਸ਼ਮੀ ਜੀ ਨੂੰ ਉੱਥੇ ਸੇਵਾ ਤਾਂ ਮਿਲ ਗਈ ਸੀ ਤੇ ਨਾਲ ਹੀ ਇੱਕ ਵੱਡੇ ਹਾਲ ਵਿੱਚ ਇੱਕ ਕੋਨੇ ਵਿੱਚ ਇੱਕ ਬਿਸਤਰਾ ਵੀ ਮਿਲ ਗਿਆ, ਜਿੱਥੇ ਸਿਰਫ ਔਰਤਾਂ ਹੀ ਰਹਿੰਦੀਆਂ ਸਨ। ਹੁਣ ਉਹਨਾਂ ਦੇ ਰਹਿਣ ਤੇ ਖਾਣ ਦਾ ਇੰਤਜ਼ਾਮ ਵੀ ਹੋ ਗਿਆ ਸੀ। ਲਕਸ਼ਮੀ ਜੀ ਦੇ ਜ਼ਖਮ ਅਤੇ ਉਹਨਾਂ ਨੂੰ ਲੰਗੜਾਉਂਦੇ ਹੋਏ ਦੇਖ ਹਰ ਕੋਈ ਉਹਨਾਂ ਨੂੰ ਇਸ ਬਾਰੇ ਪੁੱਛਦਾ, ਪਰ ਉਹ ਕਹਿੰਦੀ ਕਿ ਉਹ ਕਿਤੇ ਠੋਕਰ ਖਾ ਕੇ ਡਿੱਗ ਪਈ ਸੀ। ਉਸ ਹਾਲ ਵਿੱਚ ਰਹਿਣ ਵਾਲੇ ਸਾਰੇ ਲੋਕ ਉਹਨਾਂ ਦੀ ਤਰ੍ਹਾਂ ਨਹੀਂ ਸਨ। ਸਿਰਫ ਕੁਝ ਹੀ ਔਰਤਾਂ ਉਹਨਾਂ ਦੀ ਤਰ੍ਹਾਂ ਪਰੇਸ਼ਾਨੀ ਵਿੱਚੋਂ ਲੰਘ ਰਹੀਆਂ ਸੀ। ਬਾਕੀ ਔਰਤਾਂ ਇੱਥੇ ਕੁਝ ਦਿਨ ਰਹਿਣ ਆਉਂਦੀਆਂ ਤੇ ਸੇਵਾ ਕਰਕੇ ਚਲੀ ਜਾਂਦੀਆਂ। ਗੁਰਦੁਆਰੇ ਵਿੱਚ ਬਣੇ ਹੈਲਥ ਸੈਂਟਰ ਵਿੱਚ ਸਾਰੇ ਲੋਕ ਆਪਣੀ ਸਿਹਤ ਸੰਬੰਧੀ ਸਮੱਸਿਆਵਾਂ ਦਿਖਾਉਣ ਆਉਂਦੇ ਤੇ ਦੂਜੀਆਂ ਔਰਤਾਂ ਦੇ ਕਹਿਣ ਤੇ ਲਕਸ਼ਮੀ ਜੀ ਨੇ ਵੀ ਉੱਥੇ ਜਾ ਕੇ ਚੈੱਕਅਪ ਕਰਵਾਇਆ। ਪਰ ਜਦੋਂ ਡਾਕਟਰ ਸਾਹਿਬਾ ਨੇ ਉਹਨਾਂ ਦੀ ਸੱਟ ਦਾ ਕਾਰਨ ਪੁੱਛਿਆ ਤਾਂ ਲਕਸ਼ਮੀ ਜੀ ਹਕਲਾਉਂਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ ਕਿ ਡਾਕਟਰ ਸਾਹਿਬਾ, ਮੈਂ ਠੋਕਰ ਖਾ ਕੇ ਡਿੱਗ ਪਈ ਸੀ। ਪਰ ਉਸ ਲੇਡੀ ਡਾਕਟਰ ਨੂੰ ਲੱਗਿਆ ਕਿ ਉਹ ਝੂਠ ਬੋਲ ਰਹੀ ਹੈ। ਉਸਨੇ ਲਕਸ਼ਮੀ ਜੀ ਤੋਂ ਉਹਨਾਂ ਦੇ ਘਰ ਬਾਰੇ ਪੁੱਛਿਆ ਤਾਂ ਲਕਸ਼ਮੀ ਜੀ ਨੇ ਇਹ ਕਹਿ ਦਿੱਤਾ ਕਿ ਮੇਰੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹਨ ਤੇ ਮੈਂ ਇੱਕ ਵਿਧਵਾ ਇਕੱਲੀ ਔਰਤ ਹਾਂ ਤੇ ਗੁਰਦੁਆਰੇ ਵਿੱਚ ਸੇਵਾ ਕਰਨਾ ਪਸੰਦ ਕਰਦੀ ਹਾਂ। ਪਰ ਡਾਕਟਰ ਨੂੰ ਉਹਨਾਂ ਦੀ ਹਾਲਤ ਤੇ ਸ਼ੱਕ ਹੋ ਗਿਆ ਕਿ ਵਿਦੇਸ਼ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਂ ਇੱਥੇ ਗੁਰਦੁਆਰੇ ਵਿੱਚ ਇਸ ਹਾਲਤ ਵਿੱਚ ਕਿਉਂ ਹੈ। ਉਸ ਨੂੰ ਹੈਰਾਨੀ ਸੀ ਕਿ ਲਕਸ਼ਮੀ ਜੀ ਦੇ ਕੋਲ ਇੱਕ ਫੋਨ ਤੱਕ ਵੀ ਨਹੀਂ ਹੈ, ਤਾਂ ਫਿਰ ਉਹ ਆਪਣੇ ਬੱਚਿਆਂ ਦੇ ਸੰਪਰਕ ਵਿੱਚ ਕਿੱਦਾਂ ਰਹਿੰਦੀ ਹੈ। ਫਿਰ ਡਾਕਟਰ ਸਾਹਿਬਾ ਨੇ ਪੁੱਛਿਆ ਕਿ ਉਹ ਬੱਚਿਆਂ ਨਾਲ ਗੱਲਾਂ ਕਿਵੇਂ ਕਰਦੀ ਹੈ ਤੇ ਉਹਨਾਂ ਦਾ ਫੋਨ ਕਿਵੇਂ ਆਉਂਦਾ ਹੈ। ਇਸ ਗੱਲ ਤੇ ਲਕਸ਼ਮੀ ਜੀ ਘਬਰਾ ਗਈ ਤੇ ਉੱਥੋਂ ਚਲੀ ਗਈ। ਉਹਨਾਂ ਨੂੰ ਲੱਗ ਰਿਹਾ ਸੀ ਕਿ ਡਾਕਟਰ ਕੁਝ ਜ਼ਿਆਦਾ ਹੀ ਪੁੱਛਗਿੱਛ ਕਰ ਰਹੀ ਹੈ। ਸ਼ਾਇਦ ਲਕਸ਼ਮੀ ਜੀ ਨੂੰ ਆਪਣਾ ਆਸਰਾ ਖੋ ਜਾਣ ਦਾ ਡਰ ਸੀ। ਆਖਿਰ ਉਹਨਾਂ ਦੇ ਬੱਚੇ ਕਿੱਥੇ ਸੀ ਤੇ ਸੀ ਵੀ ਕਿ ਨਹੀਂ, ਇਸ ਦਾ ਪਤਾ ਸਿਰਫ ਉਹ ਹੀ ਜਾਣਦੀ ਸੀ। ਡਾਕਟਰ ਸਾਹਿਬਾ ਨੂੰ ਲਕਸ਼ਮੀ ਜੀ ਦੇ ਬਾਰੇ ਜਾਣਨ ਵਿੱਚ ਰੁਚੀ ਪੈਦਾ ਹੋ ਗਈ, ਕਿਉਂਕਿ ਉਹ ਉਸਦੀ ਮਦਦ ਕਰਨਾ ਚਾਹੁੰਦੀ ਸੀ। ਇੱਕ ਦਿਨ ਉਸਨੇ ਲਕਸ਼ਮੀ ਜੀ ਨੂੰ ਕਿਹਾ ਕਿ ਤੁਹਾਡੇ ਬੱਚੇ ਕਿੱਥੇ ਰਹਿੰਦੇ ਹਨ? ਜਿਸ ਗੱਲ ਦਾ ਲਕਸ਼ਮੀ ਜੀ ਨੇ ਜਵਾਬ ਦਿੱਤਾ ਕਿ ਮੇਰੇ ਬੱਚੇ ਇੰਗਲੈਂਡ ਵਿੱਚ ਰਹਿੰਦੇ ਹਨ। ਤਾਂ ਉਸ ਲੇਡੀ ਡਾਕਟਰ ਨੇ ਕਿਹਾ, ਮੈਂ ਇੱਕ ਹਫ਼ਤੇ ਬਾਅਦ ਇੰਗਲੈਂਡ ਜਾ ਰਹੀ ਹਾਂ, ਜੇਕਰ ਕੁਝ ਭੇਜਣਾ ਹੋਵੇ ਤਾਂ ਤੁਸੀਂ ਮੇਰੇ ਹੱਥ ਭੇਜ ਸਕਦੇ ਹੋ। ਜੇਕਰ ਤੁਸੀਂ ਪਤਾ ਦੱਸ ਦੋਗੇ ਤਾਂ ਉੱਥੇ ਪਹੁੰਚਾ ਦੇਵਾਂਗੀ। ਇਸ ਗੱਲ ਤੇ ਲਕਸ਼ਮੀ ਜੀ ਨੂੰ ਕੁਝ ਸਮਝ ਨਹੀਂ ਆਇਆ ਕਿ ਉਹ ਹੁਣ ਕੀ ਆਖੇ, ਕਿਉਂਕਿ ਇੰਗਲੈਂਡ ਵਿੱਚ ਤਾਂ ਕੋਈ ਰਹਿੰਦਾ ਹੀ ਨਹੀਂ ਸੀ, ਤਾਂ ਉਹ ਪਤਾ ਕਿਵੇਂ ਦਿੰਦੀ। ਫਿਰ ਪਹਿਲਾਂ ਤਾਂ ਉਸਨੇ ਇਹ ਝੂਠ ਬੋਲਿਆ ਕਿ ਮੈਨੂੰ ਉਹਨਾਂ ਦਾ ਪਤਾ ਯਾਦ ਨਹੀਂ। ਡਾਕਟਰ ਨੇ ਕਿਹਾ, ਤੁਸੀਂ ਫੋਨ ਕਰਕੇ ਮੰਗਵਾ ਲਿਓ ਤੇ ਤੁਸੀਂ ਮੇਰੇ ਫੋਨ ਤੋਂ ਉਹਨਾਂ ਨੂੰ ਫੋਨ ਕਰ ਸਕਦੇ ਹੋ, ਮੈਨੂੰ ਉਹਨਾਂ ਦਾ ਨੰਬਰ ਦੇ ਦੇਵੋ। ਲਕਸ਼ਮੀ ਜੀ ਤਾਂ ਜਿਵੇਂ ਉਸਦੀਆਂ ਗੱਲਾਂ ਵਿੱਚ ਫਸ ਹੀ ਗਈ ਸੀ। ਜੇਕਰ ਕੋਈ ਨੰਬਰ ਹੁੰਦਾ ਤਾਂ ਹੀ ਦਿੰਦੀ। ਉਹ ਲੇਡੀ ਡਾਕਟਰ ਲਕਸ਼ਮੀ ਜੀ ਦੇ ਚਿਹਰੇ ਦਾ ਰੰਗ ਦੇਖ ਕੇ ਸਮਝ ਗਈ ਕਿ ਗੱਲ ਕੁਝ ਹੋਰ ਹੈ। ਉਹਨਾਂ ਨੂੰ ਕੁਝ ਨਾ ਬੋਲਦੇ ਹੋਏ ਦੇਖ ਡਾਕਟਰ ਸਾਹਿਬਾ ਨੇ ਕਿਹਾ, ਲਕਸ਼ਮੀ ਜੀ, ਕੋਈ ਪਰੇਸ਼ਾਨੀ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੀ। ਮੈਨੂੰ ਸੱਚ ਦੱਸੋ ਕਿ ਤੁਹਾਡੇ ਬੱਚੇ ਕਿੱਥੇ ਹਨ? ਲਕਸ਼ਮੀ ਜੀ ਦੇ ਕੋਲ ਉਸ ਡਾਕਟਰ ਸਾਹਿਬਾ ਦੇ ਸਵਾਲ ਤੋਂ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਸੀ। ਸਾਰੇ ਰਸਤੇ ਬੰਦ ਹੋ ਚੁੱਕੇ ਸੀ। ਉਹ ਲੇਡੀ ਡਾਕਟਰ ਵਾਰ-ਵਾਰ ਉਸ ਨੂੰ ਪੁੱਛ ਰਹੀ ਸੀ ਤੇ ਲਕਸ਼ਮੀ ਜੀ ਖਾਮੋਸ਼ ਹੋ ਕੇ ਬੈਠੀ ਧਰਤੀ ਵੱਲ ਦੇਖ ਰਹੀ ਸੀ।
ਫਿਰ ਆਖਿਰਕਾਰ ਉਸਨੇ ਆਪਣੀ ਚੁੱਪ ਤੋੜ ਦਿੱਤੀ ਤੇ ਕਿਹਾ ਕਿ ਡਾਕਟਰ ਸਾਹਿਬਾ, ਮੇਰੇ ਪਤੀ ਨੂੰ ਛੱਡ ਕੇ ਮੇਰਾ ਪੂਰਾ ਪਰਿਵਾਰ ਇਸੇ ਸ਼ਹਿਰ ਵਿੱਚ ਰਹਿੰਦਾ ਹੈ। ਸੱਚ ਤਾਂ ਇਹ ਹੈ ਕਿ ਮੈਂ ਆਪਣੇ ਹੀ ਬੱਚਿਆਂ ਦੀ ਸਤਾਈ ਹੋਈ ਹਾਂ। ਕਿਵੇਂ ਵੀ ਕਰਕੇ ਬਸ ਜਿਉ ਰਹੀ ਹਾਂ। ਸ਼ਾਇਦ ਕਦੇ ਤਾਂ ਉਹ ਮੈਨੂੰ ਲੱਭ ਕੇ ਮੇਰੇ ਤੱਕ ਪਹੁੰਚਣਗੇ। ਬਸ ਇੱਕ ਵਾਰ ਸਾਰਿਆਂ ਨੂੰ ਦੇਖਣਾ ਚਾਹੁੰਦੀ ਹਾਂ। ਡਾਕਟਰ ਸਾਹਿਬਾ ਇਹ ਸਭ ਸੁਣ ਕੇ ਹੈਰਾਨ ਸੀ। ਉਸਨੇ ਕਿਹਾ, ਲਕਸ਼ਮੀ ਜੀ, ਇੱਕ ਵਾਰ ਆਪਣੇ ਘਰ ਦਾ ਪਤਾ ਦੱਸੋ, ਮੈਂ ਉਹਨਾਂ ਨੂੰ ਸਮਝਾਵਾਂਗੀ, ਤੁਹਾਡੇ ਲਈ ਕੋਸ਼ਿਸ਼ ਕਰਾਂਗੀ। ਪਰ ਲਕਸ਼ਮੀ ਜੀ ਨੇ ਉਹਨਾਂ ਦਾ ਪਤਾ ਦੱਸਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ, ਨਹੀਂ, ਤੁਸੀਂ ਰਹਿਣ ਦਿਓ, ਉਹ ਨਹੀਂ ਆਉਣਗੇ, ਉਹਨਾਂ ਨੂੰ ਮੇਰੀ ਲੋੜ ਨਹੀਂ ਹੈ। ਉਹ ਡਾਕਟਰ ਸਾਹਿਬਾ ਹੈਰਾਨ ਸੀ। ਪਰ ਲਕਸ਼ਮੀ ਜੀ ਇੰਨਾ ਕੁਝ ਸਮਝਣ ਤੋਂ ਬਾਅਦ ਵੀ ਉਹਨਾਂ ਦਾ ਪਤਾ ਦੱਸਣ ਲਈ ਤਿਆਰ ਨਹੀਂ ਹੋਈ। ਡਾਕਟਰ ਸਾਹਿਬਾ ਜਾਣਨਾ ਚਾਹੁੰਦੀ ਸੀ ਕਿ ਲਕਸ਼ਮੀ ਜੀ ਅਜਿਹੇ ਹਾਲਾਤਾਂ ਤੱਕ ਕਿਵੇਂ ਪਹੁੰਚੀ, ਤਾਂ ਉਹਨਾਂ ਨੇ ਫਿਰ ਦੁਬਾਰਾ ਲਕਸ਼ਮੀ ਜੀ ਨੂੰ ਕਿਹਾ, ਲਕਸ਼ਮੀ ਜੀ, ਤੁਸੀਂ ਆਪਣੇ ਘਰ ਦਾ ਪਤਾ ਨਾ ਦੱਸੋ, ਪਰ ਮੈਨੂੰ ਇਹ ਤਾਂ ਦੱਸੋ ਕਿ ਤੁਹਾਡੇ ਨਾਲ ਅਜਿਹਾ ਕੀ ਹੋਇਆ ਕਿ ਤੁਹਾਨੂੰ ਇੱਥੇ ਰਹਿਣਾ ਪੈ ਰਿਹਾ ਹੈ। ਇਸ ਵਾਰ ਡਾਕਟਰ ਸਾਹਿਬਾ ਦੀ ਗੱਲ ਸੁਣ ਕੇ ਲਕਸ਼ਮੀ ਜੀ ਦਾ ਮਨ ਦੁਖੀ ਹੋ ਗਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਆਪਣੇ ਦਰਦ ਨੂੰ ਅੱਖਾਂ ਵਿੱਚ ਨਾ ਰੋਕ ਸਕੀ ਤੇ ਡਾਕਟਰ ਸਾਹਿਬਾ ਨੂੰ ਕਹਿਣ ਲੱਗੀ, ਡਾਕਟਰ ਸਾਹਿਬਾ, ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਦੋ ਪੁੱਤ, ਇੱਕ ਨੂੰਹ ਤੇ ਇੱਕ ਪਤੀ ਦਾ ਬਣਾਇਆ ਹੋਇਆ ਵੱਡਾ ਘਰ, ਪਰ ਔਲਾਦ ਇੰਨੀ ਨਿਕੰਮੀ ਨਿਕਲੀ ਕਿ ਪਤੀ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ। ਡਾਕਟਰ ਸਾਹਿਬਾ ਇਹ ਸਭ ਸੁਣ ਕੇ ਹੈਰਾਨ ਸੀ। ਫਿਰ ਲਕਸ਼ਮੀ ਜੀ ਨੇ ਕਿਹਾ ਕਿ ਡਾਕਟਰ ਸਾਹਿਬਾ, ਮੇਰਾ ਪਤੀ ਇੱਕ ਬਿਜ਼ਨਸਮੈਨ ਸੀ ਅਤੇ ਘਰ ਵਿੱਚ ਪੈਸਾ ਬਹੁਤ ਜ਼ਿਆਦਾ ਸੀ। ਬੱਚਿਆਂ ਨੂੰ ਵਧੀਆ ਖਵਾਇਆ, ਪੜ੍ਹਾਇਆ, ਲਿਖਾਇਆ, ਪਰ ਵੱਡੇ ਹੋਣ ਤੋਂ ਬਾਅਦ ਦੋਵੇਂ ਹੀ ਅਵਾਰਾਗਰਦੀ ਕਰਦੇ ਸੀ। ਆਪਣੇ ਪਾਪਾ ਦੇ ਲੱਖ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਦੀ ਸੰਗਤ ਹੋਰ ਹੀ ਵਿਗੜ ਗਈ, ਨਾ ਹੀ ਕੋਈ ਪੜ੍ਹਾਈ ਲਿਖਾਈ ਹੋਈ। ਇਹਨਾਂ ਦੇ ਪਿਤਾ ਆਏ ਦਿਨ ਇਹਨਾਂ ਦੀਆਂ ਸ਼ਿਕਾਇਤਾਂ ਤੋਂ ਪਰੇਸ਼ਾਨ ਰਹਿਣ ਲੱਗੇ। ਹਰ ਰੋਜ਼ ਇੱਧਰ ਉੱਧਰ ਲੜਾਈ ਝਗੜਾ ਤੇ ਗੁੰਡਾਗਰਦੀ, ਪੁਲਿਸ ਵੀ ਘਰ ਤੱਕ ਆਉਣ ਲੱਗੀ। ਪਰ ਇਹਨਾਂ ਦੇ ਪਾਪਾ ਦੀ ਇੱਜ਼ਤ ਦੇ ਕਾਰਨ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਸੀ। ਇਹਨਾਂ ਕਾਰਨਾਂ ਕਰਕੇ ਮੇਰੇ ਪਤੀ ਬਿਮਾਰ ਰਹਿਣ ਲੱਗੇ ਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਵੱਡਾ ਮੁੰਡਾ ਪ੍ਰਤੀਕ ਇੱਕ ਕੁੜੀ ਨੂੰ ਲੈ ਕੇ ਭੱਜ ਗਿਆ। ਪੁਲਿਸ ਉਸਨੂੰ ਦਿਨ ਰਾਤ ਲੱਭਦੀ ਰਹੀ। ਸਾਰਾ ਮੁਹੱਲਾ ਤੇ ਸਮਾਜ ਸਾਡੇ ਤੇ ਥੁੱਕ ਰਿਹਾ ਸੀ। ਇਸ ਬਦਨਾਮੀ ਦੇ ਕਾਰਨ ਪਰੇਸ਼ਾਨ ਰਹਿਣ ਕਾਰਨ ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਮੈਨੂੰ ਇਕੱਲਿਆਂ ਛੱਡ ਕੇ ਚਲੇ ਗਏ। ਇੰਨਾ ਕਹਿੰਦੇ ਲਕਸ਼ਮੀ ਜੀ ਫਿਰ ਤੋਂ ਰੋਣ ਲੱਗ ਗਈ। ਡਾਕਟਰ ਸਾਹਿਬਾ ਨੇ ਉਹਨਾਂ ਨੂੰ ਚੁੱਪ ਕਰਵਾਇਆ ਤੇ ਜਦੋਂ ਉਹ ਕੁਝ ਸ਼ਾਂਤ ਹੋਈ ਤਾਂ ਅੱਗੇ ਦੀ ਕਹਾਣੀ ਬਾਰੇ ਪੁੱਛਿਆ। ਲਕਸ਼ਮੀ ਜੀ ਨੇ ਅੱਗੇ ਦੱਸਿਆ ਕਿ ਵੱਡਾ ਮੁੰਡਾ ਪ੍ਰਤੀਕ ਵਾਪਸ ਵੀ ਨਹੀਂ ਆਇਆ ਸੀ ਤੇ ਇੱਧਰ ਮੈਂ ਆਪਣੇ ਪਤੀ ਨੂੰ ਖੋ ਚੁੱਕੀ ਸੀ। ਉਹਨਾਂ ਦੇ ਅੰਤਿਮ ਸੰਸਕਾਰ ਲਈ ਉਸ ਦਾ ਇੰਤਜ਼ਾਰ ਹੋ ਰਿਹਾ ਸੀ। ਪ੍ਰਤੀਕ ਵਾਪਸ ਆਇਆ ਤਾਂ ਸਹੀ, ਪਰ ਅੰਤਿਮ ਸੰਸਕਾਰ ਹੋਣ ਤੋਂ ਬਾਅਦ ਉਸਦੇ ਨਾਲ ਉਹ ਕੁੜੀ ਵੀ ਸੀ।
ਜਿਸ ਨਾਲ ਉਹ ਵਿਆਹ ਕਰਵਾ ਚੁੱਕਿਆ ਸੀ। ਮੇਰੀ ਹੈਰਾਨੀ ਦਾ ਕੋਈ ਅੰਤ ਨਹੀਂ ਸੀ। ਪਿਓ ਦੀ ਅਰਥੀ ਦੇ ਸਮੇਂ ਪ੍ਰਤੀਕ ਆਪਣੀ ਪਤਨੀ ਨੂੰ ਘੁਮਾ ਰਿਹਾ ਸੀ। ਕਿਹੋ ਜਿਹਾ ਨਿਕੰਮਾ ਪੁੱਤ ਪੈਦਾ ਕੀਤਾ ਮੈਂ। ਡਾਕਟਰ ਸਾਹਿਬਾ ਨੇ ਕਿਹਾ, ਪਰ ਤੁਸੀਂ ਘਰ ਕਿਉਂ ਛੱਡ ਦਿੱਤਾ? ਡਾਕਟਰ ਦੇ ਇਹ ਸਵਾਲ ਪੁੱਛਣ ਤੇ ਲਕਸ਼ਮੀ ਜੀ ਫਿਰ ਦੁਬਾਰਾ ਆਪਣੇ ਅਤੀਤ ਵਿੱਚ ਪਹੁੰਚ ਗਈ ਤੇ ਆਪਣੀ ਕਹਾਣੀ ਦੱਸਣ ਲੱਗੀ। ਡਾਕਟਰ ਸਾਹਿਬਾ, ਮੇਰਾ ਵੱਡਾ ਮੁੰਡਾ ਪ੍ਰਤੀਕ ਜਿਸ ਨੂੰ ਲੈ ਕੇ ਆਇਆ ਸੀ, ਪਰ ਉਸਦੇ ਸੰਸਕਾਰ ਨਾ ਜਾਣੇ ਕਿਹੋ ਜਿਹੇ ਸੀ ਤੇ ਪਤਾ ਨਹੀਂ ਕਿਹੋ ਜਿਹੇ ਘਰ ਵਿੱਚੋਂ ਆਈ ਸੀ। ਪ੍ਰਤੀਕ ਦੇ ਨਾਲ ਘੁੰਮਦੀ ਫਿਰਦੀ ਰਹਿੰਦੀ ਆ, ਛੋਟੇ ਭਰਾ ਦਾ ਵੀ ਲਿਹਾਜ਼ ਨਹੀਂ ਸੀ ਕਰਦੀ ਤੇ ਮੇਰਾ ਤਾਂ ਕਰਨਾ ਹੀ ਕੀ ਸੀ। ਇੱਕ ਦਿਨ ਮੈਂ ਉਸਨੂੰ ਕਿਹਾ ਕਿ ਐਜਾ ਇਸ ਘਰ ਵਿੱਚ ਨਹੀਂ ਚੱਲੇਗਾ। ਮੇਰੀ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਉਸਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਦੋਵੇਂ ਭਰਾ ਭੱਜੇ ਆਏ ਤੇ ਪੁੱਛਣ ਲੱਗੇ, ਕੀ ਹੋਇਆ? ਤਾਂ ਗੀਤ ਨੇ ਕਿਹਾ ਕਿ ਤੁਹਾਡੀ ਮਾਂ ਤੇ ਮੇਰੇ ਇਲਜ਼ਾਮ ਲਗਾ ਰਹੀ ਹੈ। ਇਹ ਗੱਲ ਸੁਣ ਕੇ ਦੋਵੇਂ ਪੁੱਤ ਮੇਰੇ ਤੇ ਭੜਕ ਗਏ ਤੇ ਕਹਿਣ ਲੱਗੇ, ਇਸ ਘਰ ਵਿੱਚ ਰਹਿਣਾ ਹੈ ਤਾਂ ਮੂੰਹ ਬੰਦ ਕਰਕੇ ਰੱਖ। ਦੋਵਾਂ ਨੇ ਹੌਲੀ ਹੌਲੀ ਮੇਰੇ ਤੋਂ ਸਾਰੀਆਂ ਚਾਬੀਆਂ ਖੋਹ ਲਈਆਂ। ਆਪਣੇ ਪਿਓ ਦੇ ਬਿਜ਼ਨਸ ਨੂੰ ਪਾਣੀ ਵਿੱਚ ਡੁਬੋ ਦਿੱਤਾ। ਰੋਜ਼ ਕਰਜ਼ੇ ਵਿੱਚ ਆਉਣ ਲੱਗੇ ਤੇ ਇਹਨਾਂ ਨੇ ਮੇਰੇ ਪਤੀ ਦੀ ਨਿਸ਼ਾਨੀ ਸੋਨੇ ਦੀਆਂ ਚੀਜ਼ਾਂ ਦੇ ਕੇ ਕਰਜ਼ਾ ਉਤਾਰਨਾ ਸ਼ੁਰੂ ਕਰ ਦਿੱਤਾ। ਜੇ ਮੈਂ ਕੁਝ ਬੋਲਦੀ ਤਾਂ ਗੀਤ ਮੈਨੂੰ ਮਾਰਨ ਨੂੰ ਪੈਂਦੀ। ਕਈ ਵਾਰ ਤਾਂ ਉਸਨੇ ਮੈਨੂੰ ਮਾਰਿਆ ਵੀ ਸੀ ਤੇ ਮੇਰੇ ਪੁੱਤ ਵੀ ਉਸਦਾ ਸਾਥ ਦਿੰਦੇ ਸੀ। ਮੁਹੱਲੇ ਵਾਲੇ ਸ਼ੋਰ ਸ਼ਰਾਬਾ ਸੁਣ ਕੇ ਸਮਝਾਉਣ ਵੀ ਆਉਂਦੇ ਤਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਆਪਣੇ ਘਰ ਦਾ ਮਾਮਲਾ ਦੱਸ ਕੇ ਘਰੋਂ ਭਜਾ ਦਿੱਤਾ ਜਾਂਦਾ। ਮੈਂ ਕਿਸੇ ਦੀ ਮਦਦ ਵੀ ਨਹੀਂ ਲੈ ਸਕਦੀ ਸੀ। ਇੰਨਾ ਕਹਿ ਕੇ ਲਕਸ਼ਮੀ ਜੀ ਨੇ ਆਪਣੇ ਜ਼ਖਮ ਦਿਖਾਉਂਦੇ ਹੋਏ ਕਿਹਾ, ਡਾਕਟਰ ਸਾਹਿਬਾ, ਜਿਸ ਜ਼ਖਮ ਦਾ ਤੁਸੀਂ ਇਲਾਜ ਕਰ ਰਹੇ ਹੋ, ਇਹ ਉਹਨਾਂ ਦੇ ਦਿੱਤੇ ਹੋਏ ਹਨ। ਮੈਨੂੰ ਕਈ ਵਾਰ ਦੋਵਾਂ ਪੁੱਤਾਂ ਨੇ ਬਹੁਤ ਬੇਦਰਦੀ ਨਾਲ ਕੁੱਟਿਆ ਮਾਰਿਆ ਹੈ ਤੇ ਮੇਰੀ ਨੂੰਹ ਪਿੱਛੋਂ ਮੇਰੇ ਹੱਥ ਫੜ ਲੈਂਦੀ ਤੇ ਮੇਰੇ ਦੋਵੇਂ ਹੀ ਪੁੱਤ ਮੇਰੇ ਤੇ ਹੱਥ ਚੱਕਦੇ। ਇੱਕ ਦਿਨ ਮੈਨੂੰ ਘਰ ਦੇ ਕਾਗਜ਼ਾਂ ਦੇ ਸਾਈਨ ਕਰਵਾਉਣ ਲਈ ਇੰਨਾ ਜ਼ਿਆਦਾ ਕੁੱਟਿਆ ਮਾਰਿਆ ਕਿ ਮੈਨੂੰ ਲੱਗਿਆ ਅੱਜ ਤਾਂ ਇਹ ਮੈਨੂੰ ਜਾਨੋਂ ਮਾਰ ਦੇਣਗੇ। ਪਰ ਮੈਂ ਸਾਈਨ ਨਹੀਂ ਕੀਤੇ, ਕਿਉਂਕਿ ਉਹ ਤਿੰਨੋਂ ਹੀ ਘਰ ਵੇਚਣਾ ਚਾਹੁੰਦੇ ਸੀ, ਜੋ ਮੇਰੇ ਪਤੀ ਦੀ ਆਖਰੀ ਨਿਸ਼ਾਨੀ ਸੀ। ਤਿੰਨੇ ਹੀ ਨਿਕੰਮੇ ਉਹਨਾਂ ਪੈਸਿਆਂ ਨੂੰ ਵੀ ਬੈਠ ਕੇ ਖਾਣਾ ਚਾਹੁੰਦੇ ਸੀ। ਇਸੇ ਕਾਰਨ ਮੈਂ ਕਿਸੇ ਵੀ ਤਰ੍ਹਾਂ ਉਹਨਾਂ ਤੋਂ ਬਚ ਕੇ ਭੱਜ ਗਈ ਤੇ ਜਾ ਕੇ ਆਪਣੇ ਕਮਰੇ ਵਿੱਚ ਬੰਦ ਹੋ ਗਈ। ਮੇਰੇ ਦੋਵੇਂ ਹੀ ਮੁੰਡੇ ਤੇ ਮੇਰੀ ਨੂੰਹ ਵੀ ਸ਼ਰਾਬ ਪੀਂਦੀ ਸੀ। ਜਦੋਂ ਰਾਤ ਨੂੰ ਤਿੰਨੇ ਹੀ ਨਸ਼ੇ ਵਿੱਚ ਸੌ ਰਹੇ ਸੀ ਤਾਂ ਮੈਂ ਮੌਕਾ ਦੇਖ ਕੇ ਘਰੋਂ ਭੱਜ ਗਈ। ਸੱਠ ਸਾਲ ਤੋਂ ਜ਼ਿਆਦਾ ਉਮਰ ਦੀ ਲਕਸ਼ਮੀ ਜੀ ਆਪਣੇ ਬੱਚਿਆਂ ਦੇ ਇਸ ਤਰ੍ਹਾਂ ਦੇ ਵਿਵਹਾਰ ਦੀ ਸ਼ਿਕਾਰ ਹੋਈ ਸੀ, ਜਿਸ ਦੇ ਲਈ ਮਾਫ਼ੀ ਨਹੀਂ ਸਗੋਂ ਸਜ਼ਾ ਹੋਣੀ ਚਾਹੀਦੀ ਸੀ। ਜਦੋਂ ਇਹ ਗੱਲ ਡਾਕਟਰ ਨੇ ਉਹਨਾਂ ਨੂੰ ਕਹੀ ਤਾਂ ਉਸਨੇ ਕਿਹਾ, ਨਹੀਂ ਡਾਕਟਰ ਸਾਹਿਬਾ, ਮੇਰੇ ਹੀ ਸੰਸਕਾਰਾਂ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ। ਉਹਨਾਂ ਨੂੰ ਕੀ ਦੋਸ਼ ਦੇਣਾ, ਮੈਂ ਆਪਣੀ ਹੀ ਔਲਾਦ ਨੂੰ ਜੇਲ੍ਹ ਤਾਂ ਨਹੀਂ ਭੇਜ ਸਕਦੀ।
ਪਰ ਡਾਕਟਰ ਸਾਹਿਬਾ ਨੇ ਕਿਹਾ ਕਿ ਉਹਨਾਂ ਨੂੰ ਸਜ਼ਾ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਉਹ ਤਿੰਨੇ ਹੀ ਸੜਕ ਤੇ ਆ ਜਾਣਗੇ, ਸਭ ਕੁਝ ਤੁਹਾਡਾ ਹੀ ਹੈ। ਲਕਸ਼ਮੀ ਜੀ ਨੇ ਕਿਹਾ ਕਿ ਨਹੀਂ ਡਾਕਟਰ ਸਾਹਿਬਾ, ਉਂਝ ਤਾਂ ਮਕਾਨ ਦੇ ਇਲਾਵਾ ਕੁਝ ਵੀ ਬਚਿਆ ਹੀ ਨਹੀਂ ਤੇ ਹੁਣ ਮੈਂ ਉਹਨਾਂ ਤੋਂ ਸਿਰ ਦੀ ਛੱਤ ਨਹੀਂ ਖੋਹਣਾ ਚਾਹੁੰਦੀ। ਮੈਂ ਤਾਂ ਆਪਣਾ ਜੀਵਨ ਕਿਤੇ ਵੀ ਰਹਿ ਕੇ ਕੱਟ ਲਵਾਂਗੀ। ਡਾਕਟਰ ਸਾਹਿਬਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ ਕਿ ਇੱਕ ਮਾਂ ਦਾ ਦਿਲ ਐਦਾਂ ਦਾ ਵੀ ਹੋ ਸਕਦਾ ਹੈ। ਪਰ ਡਾਕਟਰ ਨੇ ਉਹਨਾਂ ਦੀ ਮਦਦ ਕਰਨ ਬਾਰੇ ਠਾਣ ਲਿਆ ਸੀ। ਇਸ ਸਮੇਂ ਦਾ ਕੈਂਪ ਖਤਮ ਕਰਕੇ ਡਾਕਟਰ ਸਾਹਿਬਾ ਚਲੀ ਗਈ। ਡਾਕਟਰ ਦਾ ਆਉਣਾ ਜਾਣਾ ਗੁਰਦੁਆਰੇ ਵਿੱਚ ਸਵੇਰੇ ਤੋਂ ਤਿੰਨ ਘੰਟੇ ਦਾ ਹੁੰਦਾ ਸੀ ਤੇ ਬਾਕੀ ਸਮਾਂ ਉਹ ਆਪਣੇ ਕਲੀਨਿਕ ਵਿੱਚ ਗੁਜ਼ਾਰਦੀ ਸੀ। ਉਹ ਸ਼ਹਿਰ ਦੀ ਬਹੁਤ ਹੀ ਜਾਣੀ ਪਹਿਚਾਣੀ ਲੇਡੀ ਡਾਕਟਰ ਸੀ ਤੇ ਦਿਲ ਦੀ ਨੇਕ ਵੀ। ਉਹ ਅਕਸਰ ਹੀ ਗੁਰਦੁਆਰੇ ਵਿੱਚ ਸੇਵਾ ਕਰਾਉਣ ਲਈ ਚਲੀ ਜਾਂਦੀ ਸੀ। ਇੱਕ ਦਿਨ ਉਹਨਾਂ ਨੇ ਲਕਸ਼ਮੀ ਜੀ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਕੁਝ ਜ਼ਰੂਰੀ ਦਸਤਾਵੇਜ਼ ਦੇ ਦਿਓਗੇ ਤਾਂ ਮੈਂ ਤੁਹਾਡੀ ਬੁਢਾਪਾ ਪੈਨਸ਼ਨ ਲਵਾ ਦੇਵਾਂਗੀ। ਮੇਰੇ ਇੱਕ ਬਹੁਤ ਹੀ ਵਧੀਆ ਜਾਣਕਾਰ ਹਨ, ਉਹ ਤੁਹਾਡਾ ਕੰਮ ਕਰ ਦੇਣਗੇ। ਲਕਸ਼ਮੀ ਜੀ ਸੁਣ ਕੇ ਬਹੁਤ ਹੀ ਖੁਸ਼ ਹੋਈ ਕਿਉਂਕਿ ਉਹਨਾਂ ਨੂੰ ਖਾਣ ਦੇ ਨਾਲ ਨਾਲ ਕੁਝ ਪੈਸੇ ਵੀ ਮਿਲ ਜਾਣਗੇ। ਲਕਸ਼ਮੀ ਜੀ ਨੇ ਉਦੋਂ ਹੀ ਆਪਣੇ ਕਾਗਜ਼ ਲਿਆ ਕੇ ਦੇ ਦਿੱਤੇ ਤੇ ਉਸ ਤੋਂ ਬਾਅਦ ਡਾਕਟਰ ਸਾਹਿਬਾ ਚਲੀ ਗਈ। ਡਾਕਟਰ ਨੇ ਉਹਨਾਂ ਦੇ ਕਾਗਜ਼ ਚੰਗੀ ਤਰ੍ਹਾਂ ਚੈੱਕ ਕੀਤੇ ਤਾਂ ਵੇਖਿਆ ਕਿ ਉਸਦੇ ਉੱਤੇ ਇੱਕ ਫੋਨ ਨੰਬਰ ਵੀ ਸੀ। ਡਾਕਟਰ ਸਾਹਿਬਾ ਨੇ ਆਪਣੇ ਫੋਨ ਤੋਂ ਉਸ ਨੰਬਰ ਤੇ ਫੋਨ ਕੀਤਾ ਤੇ ਕਿਹਾ ਕਿ ਮੈਂ ਲਕਸ਼ਮੀ ਜੀ ਦੇ ਨਾਲ ਗੱਲ ਕਰਨੀ ਹੈ। ਪਿੱਛੇ ਤੋਂ ਇੱਕ ਆਵਾਜ਼ ਆਈ ਜੋ ਕਿ ਕਿਸੇ ਔਰਤ ਦੀ ਸੀ, ਲਕਸ਼ਮੀ ਜੀ ਤਾਂ ਹੁਣ ਨਹੀਂ ਹੈ, ਤੁਸੀਂ ਉਹਨਾਂ ਨਾਲ ਕੀ ਲੈਣਾ ਦੇਣਾ? ਉਦੋਂ ਹੀ ਡਾਕਟਰ ਨੇ ਕਿਹਾ, ਪਹਿਲਾਂ ਗੱਲ ਤਾਂ ਸੁਣ ਲਵੋ। ਉਹਨਾਂ ਦੇ ਪਤੀ ਦੀ ਇੱਕ ਐਫ ਡੀ ਕੰਪਲੀਟ ਹੋਈ ਹੈ, ਜਿਸ ਵਿੱਚ ਲਕਸ਼ਮੀ ਜੀ ਨੋਮਨੀ ਹੈ। ਉਹਨਾਂ ਦੇ ਪਤੀ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਉਹਨਾਂ ਦਾ ਹੀ ਹੈ। ਕਿਉਂਕਿ ਉਹ ਉਸ ਵਿੱਚ ਨੋਮੀਨੀ ਹੈ ਤਾਂ ਇਸ ਲਈ ਉਸਨੂੰ ਹੀ ਆਉਣਾ ਪਵੇਗਾ। ਫੋਨ ਤੇ ਉਸ ਔਰਤ ਨੇ ਸੁਣਦੇ ਹੀ ਕਿਹਾ ਕਿ ਕਿੰਨੇ ਪੈਸੇ ਹਨ? ਡਾਕਟਰ ਸਾਹਿਬਾ ਨੇ ਕਿਹਾ, ਸੱਤਰ ਲੱਖ ਰੁਪਏ। ਇੰਨਾ ਸੁਣਦੇ ਹੀ ਉਸ ਔਰਤ ਦੇ ਹੋਸ਼ ਉੱਡ ਗਏ। ਉਸ ਔਰਤ ਨੇ ਤੁਰੰਤ ਹੀ ਪੁੱਛਿਆ ਕਿ ਮੈਡਮ, ਕਿੱਥੇ ਆਉਣਾ ਹੈ? ਫਿਰ ਡਾਕਟਰ ਸਾਹਿਬਾ ਨੇ ਕਿਹਾ ਕਿ ਲਕਸ਼ਮੀ ਜੀ ਨੂੰ ਨਾਲ ਲੈ ਕੇ ਆਉਣਾ ਪਵੇਗਾ। ਇਸ ਦਾ ਉਸ ਔਰਤ ਕੋਲ ਕੋਈ ਜਵਾਬ ਨਹੀਂ ਸੀ, ਪਰ ਉਸਨੇ ਥੋੜ੍ਹਾ ਜਿਹਾ ਰੁਕ ਕੇ ਕਿਹਾ ਕਿ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਲੈ ਕੇ ਪਹੁੰਚ ਜਾਵਾਂਗੇ। ਇਸ ਤੋਂ ਬਾਅਦ ਫੋਨ ਕੱਟਿਆ ਗਿਆ। ਡਾਕਟਰ ਦਾ ਤੀਰ ਸਹੀ ਨਿਸ਼ਾਨੇ ਤੇ ਲੱਗਿਆ ਤੇ ਉਸ ਔਰਤ ਨੇ, ਜੋ ਕਿ ਲਕਸ਼ਮੀ ਜੀ ਦੀ ਵੱਡੀ ਨੂੰਹ ਸੀ, ਉਸਨੇ ਤੁਰੰਤ ਹੀ ਆਪਣੇ ਪਤੀ ਪ੍ਰਤੀਕ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਪਹਿਲਾਂ ਤਾਂ ਉਸਨੂੰ ਵਿਸ਼ਵਾਸ ਹੀ ਨਹੀਂ ਸੀ ਤੇ ਉਹ ਜਲਦੀ ਆਪਣੀ ਦੁਕਾਨ ਛੱਡ ਕੇ ਘਰ ਵਾਪਸ ਆ ਗਿਆ। ਉਸਨੇ ਘਰ ਆ ਕੇ ਕਿਹਾ ਕਿ ਗੀਤ, ਸੱਚ ਦੱਸ, ਕਿਸ ਦਾ ਫੋਨ ਆਇਆ ਸੀ? ਤੇ ਗੀਤ ਨੇ ਸਾਰੀ ਗੱਲ ਦੁਬਾਰਾ ਦੱਸੀ। ਐਨੇ ਵਿੱਚ ਉਸਦਾ ਛੋਟਾ ਭਰਾ ਵੀ ਆ ਗਿਆ। ਦੋਵੇਂ ਐਡੀ ਵੱਡੀ ਰਕਮ ਨੂੰ ਕਿਸੇ ਹਾਲ ਵਿੱਚ ਛੱਡਣਾ ਨਹੀਂ ਚਾਹੁੰਦੇ ਸੀ।
ਲਾਲਚ ਵਿੱਚ ਇੰਨੇ ਅੰਨ੍ਹੇ ਹੋ ਗਏ ਸੀ ਕਿ ਇਹ ਵੀ ਨਹੀਂ ਸੋਚਿਆ ਕਿ ਲਕਸ਼ਮੀ ਜੀ ਦੇ ਬਿਨਾਂ ਤਾਂ ਪੈਸੇ ਮਿਲਣਗੇ ਹੀ ਨਹੀਂ। ਗੀਤ ਨੇ ਕਿਹਾ, ਆਪਾਂ ਏਦਾਂ ਕਰਦੇ ਹਾਂ ਕਿ ਕਿਸੇ ਨੂੰ ਤੁਹਾਡੀ ਮਾਂ ਬਣਾ ਕੇ ਲੈ ਜਾਂਦੇ ਹਾਂ। ਉਦੋਂ ਹੀ ਪ੍ਰਤੀਕ ਨੇ ਕਿਹਾ ਕਿ ਤੂੰ ਪਾਗਲ ਹੈ, ਫੋਟੋ I D ਲੱਗੇਗੀ, ਸਾਰੀ ਪਹਿਚਾਣ ਹੋ ਜਾਵੇਗੀ। ਇਸ ਗੱਲ ਤੇ ਛੋਟੇ ਭਰਾ ਨੇ ਕਿਹਾ, ਫੋਟੋ I D ਤਾਂ ਮੈਂ ਬਣਾ ਦੇਵਾਂਗਾ, ਪਰ ਬਸ ਇੱਕ ਮਾਂ ਦੀ ਉਮਰ ਦੀ ਔਰਤ ਦਾ ਇੰਤਜ਼ਾਮ ਕਰ ਲਵੋ, ਐਫ ਡੀ ਦੀ ਨੋਮੀਨੀ ਵਿੱਚ ਫੋਟੋ ਨਹੀਂ ਲੱਗਦੀ। ਉਸਨੂੰ ਕੀ ਪਤਾ ਸਾਡੀ ਮਾਂ ਕੌਣ ਹੈ। ਉਸਨੂੰ ਉਸਦੀ ਗੱਲ ਸਹੀ ਲੱਗੀ। ਇਸ ਤੋਂ ਬਾਅਦ ਸਾਰੇ ਹੀ ਕਾਗਜ਼ਾਂ ਦਾ ਇੰਤਜ਼ਾਮ ਕਰਨ ਵਿੱਚ ਲੱਗ ਗਏ। ਕੁਝ ਹੀ ਦਿਨਾਂ ਵਿੱਚ ਨਕਲੀ ਕਾਗਜ਼ ਬਣਵਾ ਲਏ ਗਏ ਤੇ ਇੱਕ ਔਰਤ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੀ ਮਾਂ ਬਣਨ ਦੇ ਲਈ ਤਿਆਰ ਕਰ ਲਿਆ। ਪਰ ਹੁਣ ਸਾਰੇ ਕਾਗਜ਼ ਤਿਆਰ ਸੀ ਤੇ ਸਾਰੀ ਜਾਣਕਾਰੀ, ਨਾਮ ਦੇ ਨਾਲ ਲਕਸ਼ਮੀ ਜੀ ਦੀ ਫੋਟੋ ਵੀ ਸੀ ਤੇ ਫੋਟੋ ਇਸ ਔਰਤ ਦੀ ਸੀ। ਪ੍ਰਤੀਕ ਨੇ ਇੱਕ ਦਿਨ ਫਿਰ ਦੁਬਾਰਾ ਫੋਨ ਲਾਇਆ ਤੇ ਕਿਹਾ, ਮੈਡਮ ਜੀ, ਕਿੱਥੇ ਆਉਣਾ ਹੈ? ਤੁਹਾਡਾ ਫੋਨ ਮੇਰੇ ਪਾਪਾ ਦੀ ਐਫ ਡੀ ਦੀ ਰਕਮ ਦੇ ਲਈ ਆਇਆ ਸੀ। ਹੁਣ ਦੱਸੋ ਕਿ ਅਸੀਂ ਆਪਣੀ ਮਾਂ ਨੂੰ ਕਿੱਥੇ ਲੈ ਕੇ ਆਈਏ? ਡਾਕਟਰ ਨੂੰ ਤਾਂ ਬਸ ਇਸੇ ਫੋਨ ਦਾ ਇੰਤਜ਼ਾਰ ਸੀ। ਉਸ ਡਾਕਟਰ ਨੇ ਉਹਨਾਂ ਨੂੰ ਇੱਕ ਜਗ੍ਹਾ ਬੈਂਕ ਵਿੱਚ ਬੁਲਾਇਆ। ਉੱਥੇ ਉਹਨਾਂ ਦੇ ਕੁਝ ਜਾਣਕਾਰ ਸਨ, ਇਸ ਲਈ ਇਸ ਨਾਟਕ ਨੂੰ ਅੰਜਾਮ ਦੇਣ ਲਈ ਕਈ ਲੋਕ ਉਹਨਾਂ ਦੇ ਨਾਲ ਮਿਲ ਗਏ। ਪ੍ਰਤੀਕ ਆਪਣੀ ਪਤਨੀ ਤੇ ਛੋਟੇ ਭਰਾ ਦੇ ਨਾਲ ਨਕਲੀ ਮਾਂ ਨੂੰ ਲੈ ਕੇ ਬੈਂਕ ਪਹੁੰਚ ਗਿਆ। ਜਿਵੇਂ ਹੀ ਕਾਊਂਟਰ ਤੇ ਉਹਨਾਂ ਨੇ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਨਕਲੀ ਮਾਂ ਨੂੰ ਨਕਲੀ ਕਾਗਜ਼ਾਂ ਸਮੇਤ ਉੱਥੇ ਖੜ੍ਹਾ ਕਰ ਦਿੱਤਾ। ਲਕਸ਼ਮੀ ਜੀ ਦੇ ਦਿੱਤੇ ਸਾਰੇ ਕਾਗਜ਼ਾਂ ਨੂੰ ਉਹਨਾਂ ਨੇ ਨਕਲੀ ਕਾਗਜ਼ਾਂ ਦੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਨਕਲੀ ਹੋਣ ਦੀ ਪੁਸ਼ਟੀ ਉਦੋਂ ਹੀ ਹੋ ਗਈ। ਪਰ ਇਹ ਗੱਲ ਉਹਨਾਂ ਨੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਕੁਝ ਸਵਾਲ ਉਸ ਨਕਲੀ ਬਣੀ ਹੋਈ ਮਾਂ ਤੋਂ ਪੁੱਛਣ ਲੱਗੇ, ਜੋ ਜਵਾਬ ਨਾ ਦੇ ਸਕੀ। ਇਸ ਤੋਂ ਪਹਿਲਾਂ ਕਿ ਤਿੰਨੇ ਹੀ ਇਸ ਸਥਿਤੀ ਵਿੱਚੋਂ ਨਿਕਲ ਕੇ ਭੱਜਦੇ, ਡਾਕਟਰ ਸਾਹਿਬਾ ਜੋ ਕਿ ਇੱਕ ਪਾਸੇ ਖੜ੍ਹੀ ਸਭ ਕੁਝ ਦੇਖ ਰਹੀ ਸੀ, ਉਹਨਾਂ ਨੇ ਉਦੋਂ ਹੀ ਫੋਨ ਕੀਤਾ ਤੇ ਥੋੜ੍ਹੀ ਦੇਰ ਬਾਅਦ ਉੱਥੇ ਪੁਲਿਸ ਆ ਗਈ। ਨਕਲੀ ਕਾਗਜ਼ ਬਣਵਾਉਣ ਤੇ ਮਾਂ ਨੂੰ ਘਰੋਂ ਬਾਹਰ ਕੱਢਣ ਦੇ ਕੇਸ ਵਿੱਚ ਪੁਲਿਸ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਗਈ। ਡਾਕਟਰ ਉਦੋਂ ਹੀ ਗੁਰਦੁਆਰੇ ਪਹੁੰਚੀ ਤੇ ਜਾ ਕੇ ਕਿਹਾ, ਲਕਸ਼ਮੀ ਜੀ, ਤੁਹਾਨੂੰ ਤੁਹਾਡੀ ਪੈਨਸ਼ਨ ਦਿਵਾਉਣੀ ਹੈ, ਮੇਰੇ ਨਾਲ ਚੱਲੋ ਆਫਿਸ ਵਿੱਚ, ਤੁਹਾਡੇ ਸਾਈਨ ਕਰਵਾਉਣੇ ਹਨ। ਲਕਸ਼ਮੀ ਜੀ ਬਹੁਤ ਹੀ ਖੁਸ਼ ਹੋ ਗਈ ਤੇ ਉਸ ਡਾਕਟਰ ਦੇ ਨਾਲ ਚਲੀ ਗਈ। ਡਾਕਟਰ ਖੁਦ ਹੀ ਆਪਣੀ ਗੱਡੀ ਚਲਾ ਕੇ ਉਸ ਨੂੰ ਆਪਣੇ ਨਾਲ ਲੈ ਗਈ। ਪਰ ਜਦੋਂ ਪੁਲਿਸ ਸਟੇਸ਼ਨ ਦੇ ਬਾਹਰ ਗੱਡੀ ਰੁਕੀ ਤਾਂ ਲਕਸ਼ਮੀ ਜੀ ਹੈਰਾਨ ਹੋਈ ਤੇ ਪੁੱਛਣ ਲੱਗੀ ਤਾਂ ਡਾਕਟਰ ਸਾਹਿਬਾ ਨੇ ਮੁਸਕਰਾ ਕੇ ਕਿਹਾ, ਮੇਰੇ ਨਾਲ ਅੰਦਰ ਚੱਲੋ, ਕੁਝ ਕੰਮ ਸੀ, ਬਸ ਹੁਣੇ ਹੀ ਹੋ ਜਾਵੇਗਾ। ਲਕਸ਼ਮੀ ਜੀ ਨੂੰ ਡਾਕਟਰ ਸਾਹਿਬਾ ਤੇ ਬਹੁਤ ਵਿਸ਼ਵਾਸ ਸੀ, ਇਸੇ ਕਰਕੇ ਉਹ ਤੁਰੰਤ ਹੀ ਡਾਕਟਰ ਸਾਹਿਬਾ ਨਾਲ ਅੰਦਰ ਚਲੀ ਗਈ। ਅੰਦਰ ਜਾ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਈ।
ਇੰਸਪੈਕਟਰ ਨੇ ਕਿਹਾ, ਡਾਕਟਰ ਸਾਹਿਬਾ, ਤੁਹਾਡਾ ਹੀ ਇੰਤਜ਼ਾਰ ਹੋ ਰਿਹਾ ਸੀ। ਅੱਛਾ, ਤਾਂ ਇਹ ਹਨ ਲਕਸ਼ਮੀ ਜੀ। ਲਕਸ਼ਮੀ ਜੀ ਇੰਸਪੈਕਟਰ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਹੈਰਾਨ ਹੋ ਕੇ ਡਾਕਟਰ ਸਾਹਿਬਾ ਵੱਲ ਵੇਖਣ ਲੱਗੀ। ਉਹਨਾਂ ਦੇ ਚਿਹਰੇ ਤੇ ਕਈ ਸਵਾਲ ਸੀ, ਜਿਸ ਦੇ ਜਵਾਬ ਉਹਨਾਂ ਨੂੰ ਕੁਝ ਹੀ ਦੇਰ ਵਿੱਚ ਮਿਲਣ ਵਾਲੇ ਸੀ। ਆਪਣੀ ਮਾਂ ਨੂੰ ਦੇਖ ਕੇ ਤਿੰਨੇ ਹੀ ਉੱਠ ਕੇ ਆ ਗਏ ਤੇ ਕਹਿਣ ਲੱਗੇ, ਮਾਂ, ਸਾਨੂੰ ਬਚਾ ਲੈ, ਸਾਡੇ ਤੋਂ ਗਲਤੀ ਹੋ ਗਈ। ਲਕਸ਼ਮੀ ਜੀ ਸਾਰਿਆਂ ਨੂੰ ਇੱਥੇ ਦੇਖ ਕੇ ਹੈਰਾਨ ਹੋ ਗਈ। ਉਸਨੇ ਹਕਲਾਉਂਦੇ ਹੋਏ ਕਿਹਾ, ਤੁਸੀਂ ਸਾਰੇ ਇੱਥੇ ਕਿਵੇਂ ਆਏ, ਕੀ ਹੋਇਆ? ਤਾਂ ਇੰਸਪੈਕਟਰ ਨੇ ਤੁਰੰਤ ਹੀ ਕਿਹਾ ਕਿ ਇਹ ਕੀ ਦੱਸਣਗੇ, ਮੈਂ ਦੱਸਦਾ ਹਾਂ। ਐਨੀ ਮਤਲਬੀ ਔਲਾਦ ਭਲਾ ਕੀ ਸੱਚ ਦੱਸੇਗੀ। ਇਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਸਾਰੀ ਗੱਲ ਲਕਸ਼ਮੀ ਜੀ ਨੂੰ ਦੱਸੀ। ਲਕਸ਼ਮੀ ਜੀ ਇੱਕਦਮ ਕੁਰਸੀ ਤੇ ਬੈਠ ਗਈ ਤੇ ਆਪਣਾ ਮੂੰਹ ਲੁਕੋ ਕੇ ਰੋਣ ਲੱਗੀ। ਡਾਕਟਰ ਸਾਹਿਬਾ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਲਕਸ਼ਮੀ ਜੀ, ਤੁਸੀਂ ਇੰਸਪੈਕਟਰ ਸਾਹਿਬ ਨੂੰ ਆਪਣੇ ਜ਼ਖਮ ਦਿਖਾਓ ਜੋ ਇਹਨਾਂ ਤਿੰਨਾਂ ਨੇ ਤੁਹਾਨੂੰ ਦਿੱਤੇ ਹਨ, ਜਿਨ੍ਹਾਂ ਦਾ ਇਲਾਜ ਮੈਂ ਕਰ ਰਹੀ ਹਾਂ। ਲਕਸ਼ਮੀ ਜੀ ਹੰਝੂ ਪੂੰਝ ਕੇ ਡਾਕਟਰ ਵੱਲ ਦੇਖਣ ਲੱਗੀ ਤਾਂ ਡਾਕਟਰ ਸਾਹਿਬਾ ਨੇ ਕਿਹਾ, ਲਕਸ਼ਮੀ ਜੀ, ਇਹੀ ਮੌਕਾ ਹੈ, ਇਹਨਾਂ ਤਿੰਨਾਂ ਨੇ ਤੁਹਾਡੇ ਨਾਲ ਜੋ ਵੀ ਕੀਤਾ ਉਹ ਸਾਰਾ ਕੁਝ ਇੰਸਪੈਕਟਰ ਸਾਹਿਬ ਨੂੰ ਦੱਸ ਦਵੋ, ਇਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ। ਲਕਸ਼ਮੀ ਜੀ ਚੁੱਪ ਕਰਕੇ ਉਹਨਾਂ ਤਿੰਨਾਂ ਵੱਲ ਵੇਖਣ ਲੱਗੀ ਤਾਂ ਉਹ ਤੁਰੰਤ ਹੀ ਲਕਸ਼ਮੀ ਜੀ ਦੇ ਪੈਰਾਂ ਵਿੱਚ ਡਿੱਗ ਪਏ ਤੇ ਮਾਫੀ ਮੰਗਣ ਲੱਗੇ। ਇੰਸਪੈਕਟਰ ਨੇ ਕਿਹਾ, ਨਕਲੀ ਮਾਂ ਲਿਆ ਕੇ ਆਪਣੀ ਮਾਂ ਦਾ ਪੈਸਾ ਲੈ ਕੇ ਜਾਣਾ ਚਾਹੁੰਦੇ ਸੀ। ਭਾਵੇਂ ਇਹ ਡਾਕਟਰ ਮੈਡਮ ਦਾ ਡਰਾਮਾ ਸੀ, ਪਰ ਤੁਹਾਡੀ ਅਸਲੀਅਤ ਵੀ ਸਾਹਮਣੇ ਆ ਗਈ। ਪਰ ਜੇਕਰ ਇਹ ਸੱਚ ਹੁੰਦਾ ਤਾਂ ਤੁਸੀਂ ਆਪਣੀ ਮਾਂ ਦਾ ਸਾਰਾ ਪੈਸਾ ਖਾ ਜਾਂਦੇ। ਨਕਲੀ ਮਾਂ ਤੇ ਨਕਲੀ ਕਾਗਜ਼ ਬਣਵਾ ਕੇ ਤੁਸੀਂ ਲੋਕਾਂ ਨੇ ਚਾਰ ਸੌ ਬੀਸੀ ਕੀਤੀ ਹੈ, ਆਪਣੀ ਮਾਂ ਨੂੰ ਕੁੱਟਿਆ ਮਾਰਿਆ ਵੀ ਹੈ। ਹੁਣ ਇਸ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਤੁਹਾਡੀ ਮਾਂ ਦੀ ਲਾਚਾਰੀ ਤੇ ਬੇਬਸੀ ਤਾਂ ਮੈਂ ਦੇਖ ਹੀ ਰਿਹਾ ਹਾਂ ਕਿ ਉਹ ਤੁਹਾਡੀ ਸ਼ਿਕਾਇਤ ਤੱਕ ਵੀ ਨਹੀਂ ਕਰ ਪਾ ਰਹੀ। ਇੰਸਪੈਕਟਰ ਨੇ ਹਵਲਦਾਰ ਨੂੰ ਆਵਾਜ਼ ਦੇ ਕੇ ਇਹਨਾਂ ਤਿੰਨਾਂ ਨੂੰ ਅੰਦਰ ਬੰਦ ਕਰਨ ਲਈ ਕਿਹਾ ਤਾਂ ਤਿੰਨੇ ਹੀ ਰੋ ਕੇ ਮਾਫੀ ਮੰਗਣ ਲੱਗੇ ਤੇ ਆਪਣੀ ਮਾਂ ਦੇ ਕਦਮਾਂ ਵਿੱਚ ਡਿੱਗ ਪਏ ਤੇ ਨੂੰਹ ਪੈਰਾਂ ਨੂੰ ਹੱਥ ਲਾ ਕੇ ਕਹਿਣ ਲੱਗੀ, ਤੁਸੀਂ ਤਾਂ ਮੇਰੀ ਮਾਂ ਵਰਗੇ ਹੋ, ਮੈਨੂੰ ਮਾਫ ਕਰ ਦਿਓ। ਪਰ ਇਸ ਵਾਰ ਲਕਸ਼ਮੀ ਜੀ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਆਪਣੀ ਨੂੰਹ ਨੂੰ ਜ਼ੋਰ ਨਾਲ ਥੱਪੜ ਮਾਰਿਆ। ਮੈਂ ਤਾਂ ਉਦੋਂ ਵੀ ਮਾਂ ਸੀ, ਪਰ ਤੂੰ ਸਮਝਿਆ ਨਹੀਂ ਤੇ ਮੈਨੂੰ ਨੌਕਰਾਣੀ ਬਣਾ ਕੇ ਰੱਖਿਆ। ਮਾਂ ਕੀ ਹੁੰਦੀ ਹੈ ਤੈਨੂੰ ਕੀ ਪਤਾ, ਤੂੰ ਤਾਂ ਮੇਰੇ ਤੇ ਹੱਥ ਚੱਕਦੀ ਸੀ। ਲਕਸ਼ਮੀ ਜੀ ਨੇ ਦਿਲ ਖੋਲ੍ਹ ਕੇ ਸਾਰੀਆਂ ਗੱਲਾਂ ਕਹਿ ਦਿੱਤੀਆਂ। ਤਿੰਨੇ ਹੀ ਸਿਰ ਨੀਵਾਂ ਕਰਕੇ ਥੱਲੇ ਨੂੰ ਦੇਖਦੇ ਰਹੇ। ਅੱਜ ਲਕਸ਼ਮੀ ਜੀ ਤੇ ਮਾਫੀ ਮੰਗਣ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ ਤੇ ਹੁੰਦਾ ਵੀ ਕਿਵੇਂ, ਕਿਉਂਕਿ ਮਾਫੀ ਮੰਗਣ ਦਾ ਸਮਾਂ ਤਾਂ ਕਦੋਂ ਦਾ ਨਿਕਲ ਚੁੱਕਿਆ ਸੀ। ਅੱਜ ਤਾਂ ਸਜ਼ਾ ਦਾ ਸਮਾਂ ਸੀ। ਲਕਸ਼ਮੀ ਜੀ ਨੇ ਇੰਸਪੈਕਟਰ ਨੂੰ ਕਿਹਾ, ਇੰਸਪੈਕਟਰ ਸਾਹਿਬ, ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਜੋ ਸਜ਼ਾ ਦੇਣਾ ਚਾਹੋ ਦੇ ਸਕਦੇ ਹੋ, ਮੈਂ ਕਾਨੂੰਨ ਦੇ ਵਿੱਚ ਨਹੀਂ ਆਵਾਂਗੀ। ਇਸ ਤੋਂ ਬਾਅਦ ਲਕਸ਼ਮੀ ਜੀ ਨੇ ਡਾਕਟਰ ਸਾਹਿਬਾ ਦਾ ਬਹੁਤ ਧੰਨਵਾਦ ਕੀਤਾ। ਹੁਣ ਲਕਸ਼ਮੀ ਜੀ ਨੂੰ ਆਪਣਾ ਘਰ ਵਾਪਸ ਮਿਲ ਚੁੱਕਿਆ ਸੀ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਐਨਜੀਓ ਦੀ ਮਦਦ ਨਾਲ ਇੱਕ ਵਿਧਵਾ ਆਸ਼ਰਮ ਵਿੱਚ ਤਬਦੀਲ ਕਰ ਦਿੱਤਾ ਤੇ ਆਪਣੇ ਵਰਗੀਆਂ ਵਿਧਵਾ ਔਰਤਾਂ ਨੂੰ ਸਹਾਰਾ ਦੇਣ ਦਾ ਕੰਮ ਕਰਨ ਲੱਗੀ। ਸੋ ਦੋਸਤੋ, ਲਕਸ਼ਮੀ ਜੀ ਨੇ ਆਪਣੇ ਕਲਯੁਗੀ ਬੇਟਿਆਂ ਦੇ ਨਾਲ ਸਹੀ ਕੀਤਾ ਜਾਂ ਗਲਤ, ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।